nri Punjabi podcast ਤੇ ਵਲੌਗ ਦੇ ਵਿੱਚ ਜੀ ਤੁਹਾਡਾ ਇੱਕ ਵਾਰੀ ਫਿਰ ਨਿੱਘਾ ਤੇ ਹਾਰਦਿਕ ਸਵਾਗਤ। ਮੈਂ ਹਾਂ ਜੀ ਅਵਤਾਰ ਰਖੜਾ।
ਹਾਂਜੀ, ਦਿਲਬਾਗ ਸਿੰਘ ਧਾਲੀਵਾਲ, ਫਤਿਹ ਪ੍ਰਵਾਨ, ਸਤਿ ਸ੍ਰੀ ਅਕਾਲ।
ਹੋਰ ਦਿਲਬਾਗ ਵੀਰ, ਕਿੱਦਾਂ ਛੋਟੇ, ਕੀ ਹਾਲ ਚਾਲ ਆ, ਕਿੱਦਾਂ ਲੰਘਿਆ ਵੀਕ?
ਵਧੀਆ ਵਧੀਆ ਜੀ, ਵਧੀਆ, ਚੜ੍ਹਦੀ ਕਲਾ ਬਾਈ ਜੀ।
ਪਹਿਲਾਂ ਤਾਂ ਧੰਨਵਾਦ ਕਰ ਦਈਏ, ਹੌਲੀ ਹੌਲੀ ਥੋੜੀ ਥੋੜੀ ਆਪਣੀ ਜਿਹੜੇ ਵਿਊਅਰਸ ਆ, ਸਬਸਕ੍ਰਾਈਬ, ਉਹਦੀ ਗਿਣਤੀ ਵੱਧ ਰਹੀ ਆ।
ਬੰਦੀ ਕਰ ਰਹੀ ਹੈ, ਧੰਨਵਾਦ ਹੈ ਜੀ ਬਹੁਤ ਬਹੁਤ।
ਬਿਲਕੁਲ।
ਤੇ ਜਦੋਂ ਵੀ ਤੁਸੀਂ ਪ੍ਰੋਗਰਾਮ ਦੇਖਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਡਿਟੇਲਡ ਪ੍ਰੋਗਰਾਮ ਹੋਇਆ ਕਰਨਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੇਟੈਸਟ ਜਾਣਕਾਰੀ ਹੈ ਉਹ ਤੁਹਾਡੇ ਨਾਲ ਸਾਂਝੀ ਕਰੀਏ। ਤੇ ਤੁਸੀਂ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰੋ ਤਾਂ ਕਿ ਜਿਹੜੀ ਹੈਗੀ ਹੈ ਇਹਦੀ ਅਪਰੋਚ, ਕਿਉਂਕਿ ਇਹ ਨਿਰੋਲ ਜੀ ਆਪਣੀ ਗੱਲਬਾਤ ਇੱਥੋਂ ਦੀ ਹੋਈ ਹੁੰਦੀ ਹੈ ਇਹਦੇ ਤੇ ਜ਼ਿਆਦਾ ਤਾਂ।
ਬਿਲਕੁਲ ਬਿਲਕੁਲ ਬਿਲਕੁਲ।
ਜੀ।
ਦਿਲਬਾਗ, ਆਪਣੇ ਇੱਕ ਨਾ ਰੀਤ ਆ ਇੱਥੇ ਕੈਨੇਡਾ ਦੇ ਵਿੱਚ
ਜੀ।
ਵੀ ਫਰਵਰੀ ਦੇ ਪਹਿਲੀ ਜਿਹੜੀ ਪਹਿਲਾ ਹਫ਼ਤਾ ਹੁੰਦਾ, ਗਰਾਊਂਡ ਹਾਗ ਹੈ ਨਾ, ਹੁਣ ਪਤਾ ਨਹੀਂ ਯਾਰ ਪੰਜਾਬੀ ਚ ਉਹਨੂੰ ਕੀ ਕਹਿੰਦੇ, ਵੈਸੇ ਮੈਂ ਉਹਦੀ ਪਿਕਚਰ ਪਾ ਦਿੰਦਾ ਵੀ ਕਿੱਦਾਂ ਦਾ ਹੁੰਦਾ।
ਜੀ ਜੀ। ਹੂੰ ਹੂੰ।
ਇੱਕ ਨਿੱਕਾ ਜਿਹਾ ਜਾਂ ਸਮਝ ਲਓ ਵੀ ਇੱਕ ਵਿਗੜਿਆ ਹੋਇਆ ਵੱਡਾ ਚੂਹਾ।
ਮੋਟਾ ਜਿਹਾ ਚੂਹਾ।
ਉਹ ਹਾਂ, ਉਹ ਕੀ ਹੁੰਦੀ ਆਪਣੇ ਹਾਂ ਇੰਡੀਆ ਚ ਤੁਰੀਆਂ ਫਿਰਦੀਆਂ ਹੁੰਦੀਆਂ ਨਾ, ਉਹ ਕੀ ਹੁੰਦੀਆਂ, ਕੀ ਮੈਨੂੰ ਹੁਣ ਯਾਦ ਨਹੀਂ ਯਾਰ ਉਹਨੂੰ ਕੀ ਕਹਿੰਦੇ ਹੁੰਦੇ ਆਪਾਂ, ਚੁਕੰਦਰਾਂ ਜੀਆਂ, ਨਿੱਕੇ ਜਿਹੇ ਨੱਕ ਵਾਲੀਆਂ, ਇਹਦਾ ਫਲੈਟ ਹੁੰਦਾ।
ਪਲਿਆ ਹੋਇਆ ਚੂਹਾ। ਜੀ ਜੀ ਜੀ। ਹਾਂ ਹਾਂ ਹਾਂ।
ਅੱਛਾ, ਇਹ ਨਿਕਲਦਾ ਆਪਣੀ ਖੁੱਡ ਦੇ ਵਿੱਚੋਂ,
ਹੂੰ।
ਆਪਣੇ ਮੋਹਰੇ ਚੋਂ, ਮਾਫ ਕਰਨਾ ਜੀ। ਤੇ ਉਹ ਜਦੋਂ ਨਿਕਲਦਾ ਨਾ ਘੋਰਨੇ ਦੇ ਵਿੱਚੋਂ, ਤੇ ਜੇ ਤਾਂ ਉਹਨੂੰ ਆਪਣਾ ਪਰਛਾਵਾਂ ਦਿਸ ਜਾਵੇ ਤਾਂ ਇਹਦਾ ਮਤਲਬ ਕਿ ਜਿਹੜਾ ਸਿਆਲਾਂ ਦੀ ਰੁੱਤ ਆ ਹਜੇ ਉਹ ਹੋਰ ਲੰਮੀ ਚੱਲੂਗੀ, ਹਜੇ ਕਾਫੀ ਸਮਾਂ ਪਿਆ ਵੀ ਸਿਆਲ ਰਹੂਗਾ।
ਉਹ ਜੀ।
ਤੇ ਜੇ ਉਹਨੂੰ ਨਾ ਦਿਸੇ ਤਾਂ ਇਹਦਾ ਮਤਲਬ ਵੀ ਹੁਣ ਸਿਆਲ ਮੁੱਕਣ ਵਾਲਾ ਤੇ ਗਰਮੀ ਆਉਣ ਵਾਲੀ ਆ।
ਹੂੰ ਹੂੰ ਹੂੰ।
ਤੇ ਇਹ ਫਿਰ ਵਿਲੀ ਇਹਦਾ ਨਾਂ ਜੀ, ਆਪਣੇ ਵਾਲਟਨ ਅੰਟਾਰੀਓ ਦੇ ਵਿੱਚ, ਆਪਣੇ ਟੋਰਾਂਟੋ ਤੋਂ ਥੋੜੀ ਦੂਰ ਹੀ ਹੈ, ਇੱਧਰ ਨਾਰਥ ਵਾਲੇ ਪਾਸੇ, ਉੱਤਰ ਵਾਲੇ ਪਾਸੇ।
ਹਾਂਜੀ ਜੀ ਜੀ।
ਵਾਲਟਨ ਦੇ ਵਿੱਚ ਬਿੱਲੀ ਸਾਹਿਬ ਬਾਹਰ ਨਿਕਲੇ ਜੀ ਤੇ ਉਹਨੂੰ ਪਰਛਾਵਾਂ ਨਹੀਂ ਦਿਸਿਆ ਆਪਣਾ। ਸੋ ਇਹਦਾ ਮਤਲਬ ਕਹਿੰਦੇ ਕਿ ਵੀ ਆਪਣੀ ਠੰਡ ਹੁਣ ਸਿਆਲ ਮੁੱਕਣ ਵਾਲਾ ਤੇ ਗਰਮੀ ਆਉਣ ਵਾਲੀ ਆ, ਪਰ ਲੱਗਦਾ ਨਹੀਂ।
ਹੂੰ। ਜਾਣ ਵਾਲੀ ਆ। ਪਰ ਈਸਟ ਐਂਡ 'ਚ ਅੱਜ ਕਾਫੀ ਜ਼ਿਆਦਾ ਸਨੋ ਪਈ ਆ, ਹੈ ਤਾਂ ਬਰੈਂਪਟਨ ਵੈਸਟ ਐਂਡ 'ਚ ਵੀ ਪੈ ਰਹੀ ਆ, ਪਰ ਈਸਟ ਐਂਡ 'ਚ ਅੱਜ ਕਾਫੀ ਜ਼ਿਆਦਾ ਸਨੋ ਪਈ ਆ।
ਹੂੰ
ਸੋ ਇਹ ਆ।
ਹੂੰ
ਤੇ ਦੂਜਾ ਇਹਦੇ ਨਾਲ ਦੀ ਨਾਲ ਇਸ ਠੰਡੇ ਮੌਸਮ ਦੇ ਵਿੱਚ ਰਾਜਨੀਤੀ ਗਰਮ ਹੋਈ ਆ ਬਾਈ ਜੀ। ਤੇ ਪਹਿਲਾਂ ਤਾਂ ਆਪਾਂ ਆਜੋ ਆਪਣੀਆਂ ਜਿਹੜੀਆਂ ਸੂਬਾਈ ਚੋਣਾਂ ਹੋ ਰਹੀਆਂ ਨੇ ਉਹਦੇ ਤੇ ਮਿੰਟ ਕੁ ਲਈ ਆਪਾਂ ਗੱਲਬਾਤ ਕਰਾਂਗੇ। ਆਪਣੇ ਕਮਿਊਨਿਟੀ ਦੇ ਕਈ ਨੁਮਾਇੰਦੇ ਖੜੇ ਨੇ।
ਬਹੁਤ ਸਾਰੇ ਲੋਕ ਖੜੇ ਹੋਏ ਆ।
ਹਾਂਜੀ, ਸੋ
ਦਿਲਬਾਗ, ਇਹ 'ਚ ਆਪਣਾ, ਸੌਰੀ, ਇੱਕ ਮੈਂ ਗੱਲ ਕਰਨੀ ਚਾਹੂੰਗਾ। ਆਪਾਂ ਨਾ ਯਾਰ ਕਈ ਵਾਰੀ ਆਪਾਂ ਜਿਹੜੀ ਉਹ ਭਾਰਤ ਦੀ ਜਾਂ ਪੰਜਾਬ ਦੀ ਸਿਆਸਤ ਆ ਹਨਾ, ਤੇ ਅਸੀਂ ਉਹਨੂੰ ਇੱਥੇ ਲੈ ਕੇ ਆ ਰਹੇ ਆ ਹਨਾ, ਦਾਰੂਆਂ ਪਿਆਉਣੀਆਂ, ਬੱਕਰੇ ਖਵਾਉਣੇ ਤੇ ਚਿਕਨ ਮੁਰਗੇ ਖਵਾਉਣੇ ਤੇ ਆਪਣੀਆਂ ਵੋਟਾਂ ਖਰੀਦਣੀਆਂ, ਵੋਟਾਂ ਪਾਉਣੀਆਂ। ਅੱਛਾ, ਇੱਕ ਮੈਂ ਹੋਰ ਚੀਜ਼ ਦੇਖੀ, ਇੱਥੇ ਲੋਕੀ ਨਾ ਪਰਸਨਲ ਬਹੁਤ ਲੈ ਜਾਂਦੇ ਆ ਹਨਾ।
ਜੀ ਜੀ
ਤੂੰ ਆ ਫੇਸਬੁੱਕ ਡਾਕੀਏ ਜਿਹੜੇ ਬੈਠੇ ਆ, ਪਤਾ ਨਹੀਂ ਇੱਕ ਦੂਜੇ ਨੂੰ ਯਾਰ ਗਾਲੀ ਗਲੋਚ ਹੁੰਦੇ ਉਹਦੇ ਤੇ।
ਹੂੰ
ਦੇਖੋ, ਹਰ ਕੈਂਡੀਡੇਟ ਵਧੀਆ ਹੁੰਦਾ, ਕੁਝ ਉਹ ਸੋਚ ਸਮਝ ਕੇ ਖੜਦਾ ਹੁੰਦਾ
ਜੀ
ਹਨਾ ਜੀ, ਤੇ ਉਹ ਸਾਰੇ ਹੀ ਕੁਆਲੀਫਾਈਡ ਹੁੰਦੇ, ਸਾਰੇ ਵਧੀਆ ਹੁੰਦੇ ਆਪਣੀ ਆਪਣੀ ਜਗ੍ਹਾ ਤੇ। ਜੇ ਤੁਹਾਨੂੰ ਕੋਈ ਚੰਗਾ ਨਹੀਂ ਲੱਗਦਾ ਨਾ, ਤੁਸੀਂ ਉਹਨੂੰ ਵੋਟ ਨਾ ਪਾਓ। ਹੁਣ ਜਿੱਦਾਂ ਆਪਾਂ ਮੀਡੀਆ ਦੇ ਵਿੱਚ ਲੰਮੇ ਸਮੇਂ ਤੋਂ ਹੋਣ ਕਰਕੇ ਤਕਰੀਬਨ ਆਪਣੇ ਸਾਰੇ ਦੋਸਤ ਆ, ਹੁਣ ਆਪਾਂ ਕਿਸੇ ਨੂੰ ਨਾਮ ਨਹੀਂ ਕਰ ਸਕਦੇਗੇ ਵੀ ਜੇ ਕੋਈ ਆਪਣੇ ਕੋਲ ਆਉਂਦਾ ਵੀ ਉਹਦੀ ਸਪੋਰਟ ਨਹੀਂ ਕਰਨੀ।
ਹੂੰ ਹੂੰ
ਹਾਂ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਜੇ ਫਰਜ਼ ਕਰਕੇ ਦਿਲਬਾਗ ਮੇਰਾ ਦੋਸਤ ਆ, ਦਿਲਬਾਗ ਇਲੈਕਸ਼ਨ 'ਚ ਖੜਾ ਤੇ ਮੈਂ ਕਹਾਂ ਵੀ ਦਿਲਬਾਗ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਹਨਾ। ਫਿਰ ਅਸੀਂ ਕਈ ਵਾਰੀ ਨਾ ਪਰਸਨਲ ਹੋ ਜਾਂਦੇ ਆ।
ਜੀ
I think ਵੀ ਇਹਦੇ ਵਿੱਚ ਨਾ ਪਰਸਨਲ ਨਹੀਂ ਹੋਣਾ ਚਾਹੀਦਾ।
ਹੂੰ
ਇੱਕ ਤਾਂ ਸੂਬਾਈ ਚੋਣਾਂ, ਈਵਨ ਫੈਡਰਲ ਦੇ ਵਿੱਚ ਹੁਣ ਕਈ ਲੋਕੀ ਕਹੀ ਜਾਂਦੇ ਆ ਜੀ ਆਪਣੇ ਹੁਣ Ruby Dhalla ਖੜ ਗਈ ਆ ਤੇ ਇਹਦੇ ਮੇਕਅਪ ਤੋਂ ਵਿਹਲ ਨਹੀਂ ਮਿਲਦੀ। ਯਾਰ ਦੇਖੋ, I think she is qualified, ਆਪਦੀ ਜਗ੍ਹਾ ਤੋਂ ਪਹਿਲਾਂ ਸਰਵ ਕਰ ਚੁੱਕੀ ਆ, ਮੈਂਬਰ ਪਾਰਲੀਮੈਂਟ ਰਹਿ ਚੁੱਕੀ ਆ, ਤੇ ਜੇ ਕਿਤੇ ਜਿੱਤ ਗਈ, I think we will have the best looking prime minister in the world, ਹਨਾ।
ਹੂੰ
ਉਹ ਜਿਹੜਾ ਦੂਜਾ ਖੜਾ ਸੀਗਾ ਜਿਹਨੂੰ ਬਿਠਾ ਦਿੱਤਾ ਇਹਨਾਂ ਨੇ, ਆਪਣਾ ਕੀ ਨਾਂ ਯਾਰ ਉਹ ਚੰਦਰਾ ਆਰੀਆ, ਉਹਦੇ ਨਾਲ ਤਾਂ ਵਧੀਆ ਹਨਾ, ਫਿਰ ਵੀ ਸਾਡੀ ਕਮਿਊਨਿਟੀ ਦੀ ਆ ਯਾਰ ਹਨਾ।
ਚੰਦਰ ਗਿਆ ਚੰਦਰਾਨ ਕੀ ਚੰਦਰਾਰੀਆ।
ਤੁਸੀਂ ਪਰਸਨਲ ਨਾ ਜਾਓ ਵੀ ਮੇਕਅਪ ਇਦਾਂ ਕਰਦੀ ਆ ਜੀ, ਇਦਾਂ ਕਰਦੀ ਆ।
ਹਾਂ,
ਹਾਲਾਂਕਿ
ਨਹੀਂ, ਇਹ ਜਿਹੀਆਂ ਜਿਹੜੀਆਂ ਸਾਨੂੰ ਨਾ ਇਹ ਜੀ ਰਾਜਨੀਤੀ ਤੋਂ ਦੂਰ ਰਹਿਣਾ ਚਾਹੀਦਾ, ਖਾਸ ਕਰਕੇ ਕਿਉਂਕਿ ਸਾਡੀ ਕਮਿਊਨਿਟੀ ਜਿਹੜੇ ਹਿਸਾਬ ਨਾਲ ਅਗਰੈਸਿਵ ਆ, ਜਿਹੜੇ ਹਿਸਾਬ ਨਾਲ ਸਾਡੀ ਕਮਿਊਨਿਟੀ ਦੇ ਵਿੱਚ ਲੋਕਾਂ ਦੀ ਇਨਵੋਲਵਮੈਂਟ ਆ ਪੋਲਿਟਿਕਸ ਦੇ ਵਿੱਚ ਆ। ਮੈਂ ਪਿਛਲੇ ਦਿਨਾਂ ਦੇ ਵਿੱਚ 10 ਸਾਲ ਪਿਛਲੀ ਗਵਰਨਮੈਂਟ ਰਹੀ ਆ, more than 10 year I think, ਤੇ ਜਿਹੜੀ ਪਿਛਲੀ ਗਵਰਨਮੈਂਟ ਦੇ ਵਿੱਚ ਆਪਣੇ ਪੋਲੀਟੀਸ਼ੀਅਨ ਸੀਗੇ ਨਾ ਸਾਰੇ ਤਕਰੀਬਨ, ਉਹ ਬੜੇ ਸੁਹਿਰਦ ਸੀਗੇ ਸਾਰੇ। ਉਹਨਾਂ ਨੇ ਬੜਾ ਸੋਹਣਾ ਕੰਮ ਕੀਤਾ ਕਮਿਊਨਿਟੀ ਦਾ, ਕਮਿਊਨਿਟੀ ਨੈਕਸਟ ਲੈਵਲ ਤੇ ਲੈ ਕੇ ਗਏ ਆ, ਹਨਾ। ਤੇ ਆਪੋਜੀਸ਼ਨ ਦੇ ਵਿੱਚ ਜਗਮੀਤ ਸਿੰਘ ਹੋਰੀ ਸੀ, ਉਹ ਸਾਰਿਆਂ ਨੇ ਚਲੋ ਜੋ ਵੀ ਆ ਪਾਰਟੀ ਦੀਆਂ ਪਾਲਿਸੀਜ਼ ਅਲੱਗ ਹੋ ਸਕਦੀਆਂ, ਪਰ ਜੇ ਐਜ ਏ ਕਮਿਊਨਿਟੀ ਵਾਈਜ਼ ਮੈਂ ਦੇਖਾਂ ਤਾਂ ਆਪਣੀ ਜਿਹੜੀ ਪਿਛਲੀ ਲਿਬਰਲ ਦੀ ਜਿੰਨੀ ਵੀ ਆਪਣੀ ਲੀਡਰਸ਼ਿਪ ਜਿਹੜੀ ਆਪਣੀ ਕੌਮ ਦੇ ਨਾਲ ਸੰਬੰਧਿਤ ਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ। ਤੇ ਬਾਕੀ ਆ ਜਾਓ ਆਪਾਂ, ਚਲੋ ਫੋਰਡ ਸਾਹਿਬ ਦੀ ਤਾਂ ਗੱਲਬਾਤ ਫੇਰ ਵੀ ਹੁੰਦੀ ਰਹੂਗੀ ਆਉਣ ਵਾਲੇ ਦਿਨਾਂ ਦੇ ਵਿੱਚ। ਬਾਈ ਜੀ, ਅੱਜ ਇਹਦੇ ਤੇ ਚਾਨਣਾ ਪਾਓ ਤੇ ਅੱਜ ਟਰੂਡੋ ਹੋਰਾਂ ਦੀ ਦੁਬਾਰਾ ਫੇਰ ਗੱਲਬਾਤ ਹੋਈ ਆ ਆਪਣੇ ਰਾਸ਼ਟਰਪਤੀ Donald Trump ਹੋਰਾਂ ਦੇ ਨਾਲ।
ਹਾਂ, Trump ਸਾਹਿਬ ਦੀ ਹੈ ਨਾ। ਹਾਂ, ਤੇ
ਤੇ ਹਾਂ, ਉਹਦੇ ਤੇ ਡਿਟੇਲ ਚਾਨਣਾ ਪਾਓ, ਜਿਹੜਾ ਟੈਰਿਫ ਦੇ ਵਿੱਚ ਕੀ ਗਾਂਹ ਅਪਡੇਟ ਹੋਈ ਆ।
ਉਹਦੇ ਚ ਦਿਲਬਾਗ, ਉਹ ਤੋਂ ਪਹਿਲਾਂ ਨਾ ਆਪਾਂ ਗੱਲ ਕਰ ਲਈ ਇੱਕ ਮਿਲਟਰੀ ਦਾ ਅਮਰੀਕਾ ਦਾ ਹੈਲੀਕਾਪਟਰ, ਜਿਹਦੇ ਵਿੱਚ ਉਹਨਾਂ ਦੇ ਤਿੰਨ ਫੌਜੀ ਜਵਾਨ ਸੀਗੇ ਤੇ ਇੱਕ ਆਪਣਾ ਜਹਾਜ਼ ਸੀਗਾ ਜਿਹਦੇ ਵਿੱਚ 60 ਜਣੇ ਮੌਜੂਦ ਸੀਗੇ, ਤੇ ਉਹਨਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਰੋਨਾਲਡ ਰੀਗਨ ਏਅਰਪੋਰਟ ਤੇ ਕੋਲ, ਤੇ ਹੈਲੀਕਾਪਟਰ ਮਤਲਬ ਟੇਕ ਆਫ ਕੀਤਾ ਸੀ, ਜਹਾਜ਼ ਲੈਂਡ ਕਰ ਰਿਹਾ ਸੀਗਾ ਵਾਸ਼ਿੰਗਟਨ ਡੀਸੀ ਦੇ ਵਿੱਚ, ਤੇ ਉਹਦੇ ਵਿੱਚ ਸਾਰੇ ਜਣਿਆਂ ਦੀ ਮੌਤ ਹੋ ਗਈ ਆ।
ਹਾਂ ਹਾਂ, ਪਿਛਲੇ ਦਿਨਾਂ 'ਚ ਜੀ। ਹੂੰ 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 ਜੀ ਜੀ।
ਤੇ ਉਹ 'ਚ ਅੱਜ ਮੈਨੂੰ ਪਤਾ ਲੱਗਿਆ, ਸਾਡੇ ਇੱਥੇ ਸਾਡੇ ਪਾਰਟਨਰ ਕੁੜੀ ਕੰਮ ਕਰਦੀ, ਉਹਨਾਂ ਦੇ ਇੱਕ ਬਲਕਿ ਰਿਸ਼ਤੇਦਾਰ ਸੀ, ਦੋ ਇੰਡੀਆ ਮੂਲ ਦੇ ਵੀ ਸੀ ਜੀ ਉਹਦੇ ਵਿੱਚ।
ਓ
29 ਜਨਵਰੀ ਨੂੰ ਇਹ ਹੋਇਆ ਸੀਗਾ ਜਿਹੜਾ ਹਾਦਸਾ ਵਾਪਰਿਆ ਸੀਗਾ, ਤੇ ਉਹਦੇ ਵਿੱਚ ਜਿਹੜੀ ਇੱਕ ਤਾਂ ਕੁੜੀ ਸੀਗੀ ਜੀ ਆਸਰਾ ਹੁਸੈਨ ਰਜ਼ਾ, ਤੇ ਇੱਕ ਮੁੰਡਾ ਸੀ ਵਕੇਸ਼ ਪਟੇਲ, ਔਰ ਦੋਨੇ ਪੜ੍ਹੇ ਲਿਖੇ ਸੀ, ਨੌਕਰੀ ਕਰਦੇ ਸੀ, ਬੜੇ ਲੰਮੇ ਸਮੇਂ ਤੋਂ ਉੱਥੇ ਅਮਰੀਕਾ 'ਚ ਰਹਿੰਦੇ ਸੀ।
ਹੂੰ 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 ਹੂੰ।
ਸੋ ਇਹ ਵੀ ਸਾਡੀ ਕਮਿਊਨਿਟੀ ਲਈ ਮੰਦਭਾਗੀ ਘਟਨਾ ਜੀ, ਇਹਦੇ ਬਾਰੇ ਵੀ ਮੈਨੂੰ ਲੱਗਦਾ ਜ਼ਿਕਰ।
ਦੇਖੋ ਜੀ, ਸਾਰੇ, ਹਾਂ, ਜਿੰਨੇ ਵੀ ਵਿਛੜੇ ਨੇ, ਹੈਨਾ, ਇਹ ਅਣਹੋਣੀਆਂ ਜੀਆਂ ਕਈ ਵਾਰ ਵਾਪਰ ਜਾਂਦੀਆਂ ਨੇ, ਹਨਾ, ਜਦੋਂ ਤੇ ਚਲੋ ਤੇ ਜੀ।
ਹਾਂਜੀ। ਤੇ ਜਿਹੜੀ ਤੁਸੀਂ ਗੱਲ ਕੀਤੀ ਦਿਲਬਾਗ, ਆਪਣੇ ਨਾ ਹਮੇਸ਼ਾ ਕਿਹਾ ਜਾਂਦਾ ਜਿਹੜਾ ਅਮਰੀਕਾ ਨਾ, ਅਮਰੀਕਾ ਇੱਕ ਸੁੱਤਾ ਹਾਥੀ ਆ, ਸਲੀਪਿੰਗ ਐਲੀਫੈਂਟ। ਤੇ ਸਾਡੀ ਨੇੜਤਾ ਇੰਨੀ ਰਹੀ ਆ, ਸਾਡੀ ਜਾਣੀ ਕਿ ਆਪਣੀ ਕੈਨੇਡੀਅਨ ਤੇ ਅਮਰੀਕਾ ਦੀ ਨੇੜਤਾ ਇੰਨੀ ਰਹੀ ਆ ਕਿ ਅਗਰ ਉਹਨਾਂ ਨੂੰ ਠੰਡ ਲੱਗ ਜਾਂਦੀ ਸੀ ਨਾ ਅਮਰੀਕਾ ਵਾਲਿਆਂ ਨੂੰ, ਤਾਂ ਛਿੱਕਾਂ ਸਾਨੂੰ ਆਉਂਦੀਆਂ ਸੀਗੀਆਂ।
ਹੂੰ ਹਾਂ, ਬਿਲਕੁਲ।
ਤੇ ਜਦੋਂ ਕਿਤੇ ਹਾਥੀ ਥੋੜਾ ਬਹੁਤਾ ਹਿਲਦਾ, ਇਹ ਸੁੱਤਾ ਹੋਇਆ ਅਮਰੀਕਾ, ਤਾਂ ਧਰਤੀ ਫਿਰ ਕੈਨੇਡਾ ਦੀ ਹਿਲਦੀ ਆ।
ਹੂੰ
ਤੇ ਇਹ ਬੰਦੇ ਨੇ, Donald Trump ਸਾਹਿਬ ਨੇ ਆ ਕੇ ਨਾ ਫਿਰ ਜਿਹੜਾ ਰਿਸ਼ਤਿਆਂ ਨੂੰ ਤਾਰ ਤਾਰ ਕਰ ਦਿੱਤਾ ਜੀ। ਇਹਨੇ ਉਹੋ ਜਿਹੇ ਬਿਆਨ ਦਿੱਤੇ ਵੀ ਜਿੱਦਾਂ ਕੈਨੇਡਾ ਮੁਲਕ ਇਹਨਾਂ ਦਾ ਜਿੱਦਾਂ ਕਿ ਕਰਜ਼ਾਈ ਆ ਕਿਸੇ ਪੱਖੋਂ, ਜਾਂ ਇਹਨਾਂ ਦਾ ਅਸੀਂ ਕੁਝ ਦੇਣਾ ਹੁੰਦਾ।
ਜੀ
ਮੈਨੂੰ ਦਿਲਬਾਗ ਯਾਦ ਆ ਜਦੋਂ ਅਸੀਂ ਕੈਨੇਡਾ ਆਏ ਸੀ ਨਾ ਛੋਟੇ ਛੋਟੇ, ਬਹੁਤ ਚਿਰ ਤੱਕ ਕੈਨੇਡਾ ਦੀ ਜਿਹੜਾ ਡਾਲਰ ਸੀ ਨਾ, ਉਹ ਅਮਰੀਕਾ ਦੇ ਡਾਲਰ ਨਾਲੋਂ ਵੀ ਹਾਈ ਹੁੰਦਾ ਸੀ।
ਜੀ। ਸਹੀ ਹੁੰਦਾ ਸੀ, ਬਿਲਕੁਲ ਹੁੰਦਾ ਸੀ, ਉਹ ਟਾਈਮ ਹੁੰਦਾ ਸੀ ਜੀ।
ਤੇ ਹੁਣ ਜਿਹੜੇ ਟੈਰਿਫ ਦੀ ਗੱਲ ਕੀਤੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਸਾਰੇ ਕੈਨੇਡੀਅਨਸ ਨੂੰ, I would love to congratulate each and every Canadian for sticking together. ਜਿਹੜੀ ਅਸੀਂ ਨੇੜਤਾ, ਅਸੀਂ ਟੁਗੇਦਰਨੈਸ ਦਿਲਬਾਗ ਦਿਖਾਈ ਨਾ, ਸਾਰੇ ਇਕੱਠੇ ਹੋ ਗਏ ਇਹਦੇ ਵਿਰੁੱਧ, ਇਹ ਮੈਂ ਪਹਿਲੀ ਵਾਰੀ ਦੇਖਿਆ।
ਹਾਂ ਜੀ ਜੀ ਜੀ। ਹਾਂ, ਕੋਸਟ ਟੂ ਕੋਸਟ ਜਿੰਨੀਆਂ ਵੀ ਆਪਣੀਆਂ ਹੈਗੀਆਂ ਨੇ ਸਟੇਟਸ ਨੇ ਜਿੰਨੀਆਂ ਵੀ, ਉਹ ਸਾਰੀਆਂ Justin Trudeau ਦੇ ਮੋਢੇ ਨਾਲ ਮੋਢਾ ਲਾ ਕੇ ਖੜੀਆਂ। ਇਹ ਬਹੁਤ ਵੱਡੀ ਐਕਚੁਅਲੀ ਅਚੀਵਮੈਂਟ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਾਹਰਲੀਆਂ ਗਵਰਨਮੈਂਟ ਨੇ ਜਾਂ ਅਮਰੀਕਾ ਗਵਰਨਮੈਂਟ ਵੀ, ਉਹਨੂੰ ਪਤਾ ਲੱਗ ਗਿਆ ਵੀ ਹਾਂ, ਇਹ ਜਾਗਦੇ ਆ ਭਾਈ।
ਇਕੱਠੇ ਆ।
ਹਾਂ।
ਔਰ ਸਲੂਟ ਆ ਆਪਣੇ ਦਿਲਬਾਗ, ਜਿਹੜੇ ਲੋਕੀ ਕਹਿੰਦੇ ਸੀ ਨਾ, I always said it, ਤੁਸੀਂ ਮੇਰੇ ਕੋਈ ਵੀ ਸੋਸ਼ਲ ਮੀਡੀਆ ਦੇਖੋ, I've always said it ਕਿ ਦਿਸ ਪ੍ਰਾਈਮ ਮਿਨਿਸਟਰ, ਜਿਹੜਾ ਕਿ ਸਾਡਾ Justin Trudeau ਸਾਹਿਬ ਆ, he has our back. ਸਾਡੇ ਕੈਨੇਡੀਅਨਸ ਦੀ he looks after us. ਕਿਤੇ ਵੀ ਕੋਈ ਗੱਲ ਹੁੰਦੀ, ਉਹਨੇ ਹਮੇਸ਼ਾ ਕੈਨੇਡੀਅਨਸ ਨੂੰ ਪਹਿਲਾਂ ਰੱਖਿਆ। ਅਸੀਂ ਆਪਦੀ ਐਵੇਂ ਵਿਰੋਧਤਾ ਕੀ ਕਰੀ, ਜਿਹੜੇ ਕਰੀ ਜਾਂਦੇ ਸੀ ਨਾ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਜਦੋਂ ਪਹਿਲੀ ਵਾਰੀ ਇਹ ਪ੍ਰਧਾਨ ਬਣਿਆ ਸੀਗਾ ਜੀ, ਮਾਫ ਕਰਨਾ, ਰਾਸ਼ਟਰਪਤੀ ਬਣਿਆ ਸੀ ਟਰੰਪ ਸਾਹਿਬ, ਉਦੋਂ ਇਹਨੇ ਝੂਠਾ, ਮਕਾਰ, ਕਈ ਤਰ੍ਹਾਂ ਦੇ ਸਪਾਈਨਲੈਸ, ਜਿਹਦੀ ਕਿ ਰੀੜ੍ਹ ਦੀ ਹੱਡੀ ਨਾ ਹੋਵੇ, ਹਨਾ, ਮਤਲਬ ਇਹੋ ਜਿਹੇ ਲਫ਼ਜ਼ ਇਸ ਬੰਦੇ ਨੇ ਵਰਤੇ ਸੀ ਸਾਡੇ ਪ੍ਰਾਈਮ ਮਿਨਿਸਟਰ ਦੇ ਲਈ। ਮੈਂ ਉਦੋਂ ਵੀ ਸੋਸ਼ਲ ਮੀਡੀਆ ਤੇ ਆਵਾਜ਼ ਉਠਾਈ ਸੀ, ਪਰ ਹੁਣ ਇਹਨੇ ਜਿਹੜਾ ਸਟੈਂਡ ਲਿਆ ਨਾ, I think as a Canadian we should be proud of him.
I mean, let's remember, I got to work with President Trump through his first 4 years in office, and we were able to renegotiate the most important trade deal either of us have, which is the Canada-US free trade deal, in a way that was beneficial to both our countries.
ਹਾਂ, ਸਟੈਂਡ ਦੇ ਨਾਲ ਨਾਲ ਜਿਹੜਾ ਪਬਲਿਕ ਨੂੰ ਸੰਬੋਧਨ ਹੋਣਾ ਨਾ ਬਾਈ ਜੀ, ਉਹ ਬਹੁਤ ਵੱਡੀ ਗੱਲ ਆ।
ਹਾਂ।
ਇੱਕ ਤਾਂ ਹੁੰਦਾ ਨਾ ਕਿ ਐਜ਼ ਏ ਡਿਪਲੋਮੈਟ ਤਰੀਕੇ ਦੇ ਨਾਲ ਤੁਸੀਂ ਜਿਹੜੀਆਂ ਸੋਲਵ ਕਰਦੇ ਆ ਜਿਹੜੀਆਂ ਇਸ਼ੂਜ਼ ਹੁੰਦੇ ਨੇ, ਪਰ ਇੱਕ ਪਬਲਿਕਲੀ ਉਹਨੂੰ ਲੈ ਕੇ ਆ ਕੇ ਲੋਕਾਂ ਨੂੰ ਦੱਸਣਾ ਵੀ ਮੈਂ ਤੁਹਾਡੇ ਨਾਲ ਖੜਾ ਭਾਈ, ਤੇ ਆਹ ਸਾਡੀ ਜਿਹੜਾ ਦੇਸ਼ ਆ, ਇਹਦੇ ਲਈ ਅਸੀਂ ਮਰ ਮਿਟਣ ਲਈ ਤਿਆਰ ਆ, ਅਸੀਂ ਕੁਝ ਵੀ ਕਰਨ ਲਈ ਤਿਆਰ ਆ। ਜੇ ਟਰੰਪ ਕਹਿੰਦਾ ਮੈਂ ਐਂ ਕਰ ਦੂੰ, ਤੇ ਸਾਡੇ ਕੋਲੇ ਵੀ ਸਾਰਾ ਕੁਝ ਕਰਨ ਨੂੰ ਹੈ। ਅਸੀਂ ਇੱਕ ਦੁਨੀਆ ਦਾ ਖੁਸ਼ਹਾਲ ਮੁਲਕ ਆ, ਅਸੀਂ ਕਿਹੜਾ ਕੋਈ ਇੱਕ ਛੋਟਾ ਜਿਹਾ ਪ੍ਰਾਂਤ ਆ ਵੀ ਅਸੀਂ ਤੀਜੀ, ਚੌਥੀ, ਪੰਜਵੀਂ ਜੋ ਵੀ ਆ ਵੀ ਉਹਦੀ ਇਕਨੋਮੀ ਦੇ ਵਿੱਚ ਅਸੀਂ ਦੁਨੀਆ 'ਚ ਯੋਗਦਾਨ ਪਾਉਂਦੇ ਆ। ਸੋ ਜਿਹੜਾ
ਬਿਲਕੁਲ ਬਿਲਕੁਲ, very very nicely said, yeah. ਨਾਲੇ ਦਿਲਬਾਗ ਦੇਖੋ, ਉਹਨਾਂ ਦਾ 345 ਮਿਲੀਅਨ ਲੋਕ ਉਹਨਾਂ ਦੇ, ਸਾਡੇ ਤਾਂ ਹੈ ਹੀ ਹਜੇ 40 ਮਿਲੀਅਨ ਆ।
ਹਾਂ, ਜਿਹੜੀ ਟਰੂਡੋ
ਘੇਰਾ ਸਾਡਾ ਘੱਟ ਨਹੀਂ ਹੈ ਕੈਨੇਡਾ।
40 ਮਿਲੀਅਨ, ਬਿਲਕੁਲ।
ਅੱਛਾ, ਇਸ ਬੰਦੇ ਨੇ ਚਲੋ ਇਹਨਾਂ ਨੇ ਐਲਾਨ ਕਰ ਦਿੱਤਾ ਜੀ ਪਹਿਲੀ ਤਰੀਕ 2 ਫਰਵਰੀ ਤੋਂ, ਮਾਫ ਕਰਨਾ, ਕਿ ਟੈਰਿਫ ਅਸੀਂ 25% ਲਾਉਣਾ। ਇਹ ਉਹੀ ਟਰੰਪ ਆ, ਇਹਨੂੰ ਇਹ ਵੀ ਪਤਾ ਕਿ ਜਿਹੜੇ ਅਮਰੀਕਨ ਲੋਕ ਆ ਨਾ, ਇਹਦੇ ਮਾਰ ਮਾਰ ਮੁੱਕੇ ਨਾਸਾਂ ਚੋਂ ਇਹਦੇ ਖੂਨ ਵਗਾ ਦੇਣਗੇ ਥੋੜੇ ਚਿਰ ਚ।
ਹੂੰ
ਇਹ ਉਹੀ ਬੰਦਾ ਜਿਹੜਾ ਪ੍ਰੋਮਿਸ ਕਰਕੇ ਇਲੈਕਸ਼ਨ ਲੜਿਆ ਸੀ, affordability for all Americans.
ਹੂੰ
Maybe this level of tariffs will actually have them realize that this is something they are doing to themselves. And President Trump got elected on a commitment to make life better and more affordable for Americans.
And I think people south of the border are beginning to wake up to the reality that tariffs on everything from Canada would make life a lot more expensive.
ਕਿਉਂਕਿ ਇਹਦੇ ਨਾਲ ਕੀ ਹੋਣਾ, ਜਿਹੜੇ ਟੈਰਿਫ ਆ ਜਿਹੜੇ ਆਪਣੇ, ਇਹ ਮੋਟਾ ਮੋਟਾ ਜਿਹਾ ਸਮਝਾਇਆ ਜਾਵੇ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, 25% ਜੇ ਫਰਜ਼ ਕਰੋ ਤੁਸੀਂ ਦਿਲਬਾਗ, ਤੇਰੇ ਕੋਲ, ਤੂੰ ਤਗੜਾ ਬਿਜ਼ਨਸਮੈਨ ਆ ਅਮਰੀਕਾ ਦਾ, ਮੈਂ ਤੁਹਾਨੂੰ ਸਮਾਨ ਭੇਜਣਾ ਕੈਨੇਡਾ ਤੋਂ, ਤਾਂ ਤੁਹਾਨੂੰ 25% ਲੱਗਣਗੇ ਉਹ ਸਮਾਨ ਖਰੀਦਣ ਤੇ, ਤੇ ਜਿਹੜੀ ਪ੍ਰੋਫਿਟ ਹੁੰਦੀ ਹੈ ਬਿਜ਼ਨਸਮੈਨ ਨੂੰ ਬਣਨੀ, ਉਹ 20-25% ਹੀ ਹੁੰਦੀ ਆ।
ਹਾਂ ਜੀ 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 ਜੀ
ਗਵਰਨਮੈਂਟ ਤਾਂ ਉਹ ਲੱਗੀ, ਤੁਸੀਂ ਕਹਿੰਦੇ ਯਾਰ ਮੈਨੂੰ ਇਹਦੇ 'ਚ ਕੀ ਬਚਿਆ?
ਹਾਂ
ਤੁਸੀਂ ਆਪ ਦਾ ਸਮਾਨ ਫਿਰ ਕਈ ਮੇਰੇ ਵਾਂਗੂ ਲਾਲਚੀ ਸਮਾਨ ਮਹਿੰਗਾ ਕਰ ਦੇਣਗੇ ਜੀ, ਕੈਨੇਡਾ ਦਾ ਤਾਂ ਹੁਣ ਸਮਾਨ ਆਉਂਦਾ ਨਹੀਂ, ਅਸੀਂ ਚੱਕ ਲਈਏ ਸਮਾਨ ਨੂੰ ਮਾੜਾ ਜਿਹਾ। ਅੱਛਾ, ਉਹ ਕੀ ਹੋਣਾ, ਪ੍ਰਾਈਸਾਂ ਉਹਨਾਂ ਦੀ ਵੀ ਵੱਧ ਗਈਆਂ।
ਹਾਂ ਬਿਲਕੁਲ।
ਹਰ ਅਮਰੀਕਨ ਨੂੰ ਜਿਹੜਾ ਟੈਰਿਫ 25% ਲੱਗਣਾ ਸੀ ਨਾ, ਹਰ ਅਮਰੀਕਨ ਨੂੰ 345 ਮਿਲੀਅਨ ਦੀ ਵਸੋਂ ਆ $1200 ਦਾ ਘੱਟੋ ਘੱਟ ਫਰਕ ਪੈਣਾ ਸੀ ਸਾਲ ਦਾ, ਯਾਨੀ ਕਿ $100 ਵਾਧੂ ਦੇਣਾ ਸੀ ਉਹਨਾਂ ਨੇ।
ਹੂੰ।
ਇੰਨੀ ਮਹਿੰਗਾਈ ਹੋ ਜਾਣੀ।
ਗੱਲ ਇਹ ਆ ਵੀ ਬਾਈ ਜੀ, ਜਿਹੜਾ ਆਪਣੇ ਜੇ ਆਪਾਂ ਇਹਨੂੰ ਥੋੜਾ ਜਿਹਾ ਹੋਰ ਵੀ ਕਲੀਅਰ ਕਰ ਦਈਏ ਨਾ, ਕਈ ਮੇਰੇ ਸੱਜਣ ਵੀ, ਮੇਰੇ ਦੋਸਤ ਮਿੱਤਰ ਵੀ ਇਹ ਥੋੜਾ ਜਿਹਾ ਭੰਬਲ ਭੂਸੇ 'ਚ ਪੈ ਜਾਂਦੇ ਆ ਇਹ ਟੈਰਿਫ ਦਾ ਵੀ ਖਣੀ ਇਹ ਸਾਡੇ ਉੱਤੇ ਟੈਕਸ ਸਿੱਧੇ ਲੱਗ ਗਏ ਆ ਬਈ, ਹੈ ਨਾ।
ਹੂੰ। ਨਹੀਂ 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 ਨਹੀਂ।
ਇਹ ਨਹੀਂ ਹੈਗਾ। ਜਿਹੜੀਆਂ ਸਾਡੀਆਂ ਕੰਪਨੀਆਂ ਨੇ ਜਾਂ ਅਸੀਂ ਬਾਰਡਰ ਪਾਰ ਸਮਾਨ ਪਹੁੰਚਾਉਣਾ ਨਾ, ਅਸੀਂ ਉਹੀ ਰੇਟ ਤੇ ਪਹੁੰਚਾਉਣਾ।
ਬਿਲਕੁਲ।
ਉਹਨਾਂ ਨੇ ਉਹਦੇ ਉੱਤੇ 25% ਲਾਇਆ, ਜਿਹੜਾ ਉੱਥੇ ਸਮਾਨ ਵੇਚਣਾ ਜਾਂ ਬਿਜ਼ਨਸਮੈਨ ਨੇ ਗਾਂਹ ਜਾਣਾ, ਸਮਾਨ ਸਪਲਾਈ ਕਰਨਾ ਆਫਟਰ ਬਾਰਡਰ ਪਾਰ ਤੋਂ, ਉਹਦੇ ਉੱਤੇ 25% ਆ।
ਯਪ।
ਜੋ ਇਹ ਕਹਿ ਲਈਏ ਵੀ ਜਿਹੜਾ ਸਭ ਤੋਂ ਪਹਿਲਾ ਪ੍ਰਭਾਵ ਤਾਂ ਉੱਥੋਂ ਦੀ ਜਨਤਾ ਤੇ ਪੈਣਾ, ਇਹਦੇ ਤੇ ਸਾਡਾ ਹਜੇ ਓਨਾ ਅਸਰ ਨਹੀਂ। ਹਾਂ, ਲੌਂਗ ਰਨ ਦੇ ਵਿੱਚ ਜ਼ਰੂਰ ਆਊਗਾ, ਜਦੋਂ ਕਾਰਨ ਇਹ ਆ ਵੀ ਉਹ ਇੱਥੋਂ ਵਾਲਾ ਮਹਿੰਗਾ ਸਮਾਨ ਪਊਗਾ ਤਾਂ ਉਹ ਖਰੀਦਣਗੇ ਨਾ, ਮੈਨੂਫੈਕਚਰ ਅਮਰੀਕਾ 'ਚ ਜ਼ਿਆਦਾ ਹੋਊਗੀ। ਇਹ ਅਸਲ ਵਿੱਚ ਕਹਾਣੀ ਇਹ ਆ, ਲੌਂਗ ਰਨ 'ਚ ਸਾਨੂੰ ਇਹਦਾ ਨੁਕਸਾਨ ਹੋ ਸਕਦਾ, ਪਰ ਇਸ ਵਕਤ ਜੇ ਆਪਾਂ ਦੇਖੀਏ ਤਾਂ ਸਭ ਤੋਂ ਵੱਧ ਨੁਕਸਾਨ ਤਾਂ ਜਿਹੜਾ ਸਭ ਤੋਂ ਵੱਧ ਇੱਕ ਤਾਂ ਉਂਝ ਰਿਸੈਸ਼ਨ ਦਾ ਦੌਰ ਆ, ਉਹਨਾਂ ਦੇ ਲੋਕਾਂ ਨੂੰ ਜਿਵੇਂ ਤੁਸੀਂ ਦੱਸਿਆ ਵੀ $100 ਦੇ ਕਰੀਬ ਐਟਲੀਸਟ ਹਰ ਬੰਦੇ ਨੂੰ ਇਸ ਆਉਣ ਵਾਲੇ ਦਿਨਾਂ ਦੇ ਵਿੱਚ ਭੁਗਤਾਨ ਕਰਨਾ ਪਊ ਜੇ ਇਹ ਟੈਰਿਫ ਲਾ ਦਿੰਦਾ ਹੈ।
ਹੂੰ। ਮਹੀਨੇ ਦਾ।
ਤੇ ਬਾਕੀ ਇਹ ਆ ਵੀ ਹੁਣ ਇਹ ਨਿਊਜ਼ ਆ ਬਾਈ ਜੀ, ਤੁਸੀਂ ਦੱਸਦੇ ਸੀ ਵੀ ਇਹ ਇੱਕ ਮਹੀਨੇ ਲਈ ਅੱਗੇ ਪਾ ਦਿੱਤਾ।
ਹਾਂ, ਮੀਟਿੰਗ ਹੋਈ ਸੀਗੀ ਆਪਣੇ।
ਜੀ
ਸਭ ਤੋਂ ਪਹਿਲਾਂ ਤਾਂ ਜਿਹੜੇ Mexico ਦੀ ਆਪਣੀ ਹੈਗੀ ਆ ਪ੍ਰੈਜ਼ੀਡੈਂਟ ਕਲਾਡੀਆ ਸ਼ਾਈਨਬਾਮ, ਉਹਨੇ ਬੜਾ ਤਗੜਾ ਬਿਆਨ ਦਿੱਤਾ ਜੀ ਇਹਦੇ ਵਿਰੁੱਧ।
ਜੀ ਜੀ।
ਉਹਨੇ ਪਹਿਲਾਂ ਕੀ ਕੀਤਾ, ਉਹਨੇ 10,000 ਬੰਦਾ ਜਿਹੜਾ ਆਪਣਾ ਜੀ, ਮਾਫ ਕਰਨਾ, ਜਿਹੜੇ ਨੈਸ਼ਨਲ ਗਾਰਡ ਆ, ਯਾਨੀ ਕਿ ਉਹਦੀ ਸਿਕਿਉਰਿਟੀ ਵਾਲੇ 10,000 ਉਹਨੇ ਯੂਐਸ ਤੇ Mexico ਦੇ ਬਾਰਡਰ ਤੇ ਉਹਨੇ ਤਾਇਨਾਤ ਕਰਤੇ। ਪਰ ਉਹਨੇ ਫਿਰ ਸਵਾਲ ਜਿਹੜੇ ਪੁੱਛੇ ਨਾ, ਚਿੱਠੀ ਲਿਖੀ ਉਹਨੇ ਟਰੰਪ ਸਾਹਿਬ ਨੂੰ ਬਈ ਜਿਹੜਾ ਸਿੰਥੈਟਿਕ ਨਸ਼ਾ ਕਰਦੇ ਹੋ,
ਹੂੰ।
ਬਣਿਆ ਬਣਾਇਆ, ਜਿੱਦਾਂ ਪੰਜਾਬ ਦੇ ਵਿੱਚ ਪ੍ਰੋਬਲਮ ਸਿੰਥੈਟਿਕ ਨਸ਼ੇ ਦੀ, ਇਹ ਕੌਣ ਕਰਦਾ?
ਹੂੰ
ਉਹ ਤਾਂ Mexico ਵਾਲੇ ਨਹੀਂ ਨਾ ਲੈ ਕੇ ਆਉਂਦੇ। ਜਿਹੜੀ ਤੁਹਾਡੀ ਗਨ ਦੀ ਪ੍ਰੋਬਲਮ ਆ, ਕ੍ਰਾਈਮ ਹੁੰਦਾ, ਉਹ ਤਾਂ Mexico ਵਾਲੇ ਆ ਕੇ ਨਹੀਂ ਕਰਦੇ, ਉਹ ਤੁਹਾਡੇ ਕਰਦੇ ਆ। ਹੁਣ ਆਪਾਂ ਨੂੰ ਵੀ ਪਤਾ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਗਨਸ ਜਿਹੜੀਆਂ ਆਉਂਦੀਆਂ ਸੀ, ਸ਼ਿਕਾਗੋ ਤੋਂ ਆਉਂਦੀਆਂ ਸੀਗੀਆਂ।
ਯਾ ਹਾਂ, ਬਾਰਡਰ ਪਾਰ ਤੋਂ ਹੀ ਹੁੰਦੀਆਂ ਬਿਲਕੁਲ।
ਉਹ ਪ੍ਰੋਬਲਮ। ਅੱਛਾ, ਉਹਨੇ ਜਦੋਂ ਇਹੋ ਜਿਹੀਆਂ ਗੱਲਾਂ ਕੀਤੀਆਂ ਤਾਂ ਉਹਨੇ ਇੱਕ ਮਹੀਨੇ ਦੇ ਲਈ ਮਤਲਬ ਕਿ ਟਾਲ ਦਿੱਤਾ ਵੀ ਇੱਕ ਮਹੀਨੇ ਬਾਅਦ ਮੈਂ ਲਾਉਂਗਾ ਟੈਰਿਫ।
ਜੀ ਜੀ
ਕੁਦਰਤੀ ਹੁਣ ਮੀਟਿੰਗ ਸੀ ਇੰਨੀ ਆਪਣੇ ਟਰੂਡੋ ਸਾਹਿਬ ਦੀ ਤੇ ਟਰੰਪ ਦੀ। ਟਰੂਡੋ ਸਾਹਿਬ ਨੇ ਕੀ ਕੀਤਾ? ਉਹਨੇ ਪਹਿਲਾਂ ਹੀ 25% ਉਹਨੇ ਮੈਚ ਕਰਤਾ ਵੀ 25% ਅਸੀਂ ਲਾਵਾਂਗੇ ਟੈਰਿਫ ਤੁਹਾਡੇ ਤੇ, 30 ਬਿਲੀਅਨ ਡਾਲਰ ਦੇ ਤੁਹਾਡੇ ਸਮਾਨ ਤੇ ਅਸੀਂ ਟੈਰਿਫ ਲਾਉਂਦੇ ਆ, ਜਿਹਦੀ ਕਿ 30 ਤੋਂ ਲੈ ਕੇ 155 ਬਿਲੀਅਨ ਤੱਕ ਜਾਊਗੀ।
ਜੀ
ਉਧਰੋਂ ਆ ਕੇ ਫੋਰਡ ਸਾਹਿਬ, ਸਾਡੇ ਅੰਟਾਰੀਓ ਦੇ ਪ੍ਰੀਮੀਅਰ, ਉਹ ਕਹਿੰਦੇ ਕੋਈ, ਕਿਉਂਕਿ ਤੁਹਾਨੂੰ ਪਤਾ ਕੋਈ ਵੀ ਗਵਰਨਮੈਂਟ ਆ ਨਾ, ਸਭ ਤੋਂ ਜੋ ਵੱਧ ਟੈਕਸ ਲਾਉਂਦੀ ਹੈ ਨਾ, ਉਹ ਦਾਰੂ ਸਿੱਕੇ ਤੇ ਲਾਉਂਦੀ ਆ, ਕਿਉਂਕਿ ਉਹਨਾਂ ਤੋਂ ਪੈਸੇ ਬਣਨੇ ਆ।
ਹੂੰ ਹੂੰ ਹੂੰ
ਉਹਨੇ ਕੀ ਕੀਤਾ? ਉਹ ਕਹਿੰਦਾ ਜੀ ਮੈਂ ਕੋਈ ਤੁਹਾਡੀ ਬੀਅਰ ਵਾਈਨ ਕੋਈ ਨਹੀਂ ਵਿਕਣ ਦੇਣੀ ਅਮਰੀਕਾ ਦੀ, ਚੱਕ ਦੋ।
ਹੂੰ
ਏਦਾਂ ਹੀ BC ਵਾਲੇ ਨੇ, ਏਦਾਂ ਹੀ ਨੋਰਥ, ਮਤਲਬ ਇਸ ਕਰਕੇ ਮੈਂ ਕਹਿੰਦਾ ਭਾਵੇਂ ਉਹ ਪ੍ਰੀਮੀਅਰ ਆ, ਭਾਵੇਂ ਸਾਡਾ ਉਹ ਪ੍ਰਾਈਮ ਮਿਨਿਸਟਰ ਆ ਤੇ ਭਾਵੇਂ ਸਾਡੇ ਉਹ ਲੋਕ ਆ, ਸਾਰੇ ਇਕੱਠੇ ਹੋ ਗਏ ਜੀ। ਉਹ ਜਿਹੜੀ ਇਕੱਤਰਤਾ ਦਿਖਾਈ ਹੈ, ਸਲੂਟ ਆ ਕੈਨੇਡੀਅਨਸ ਨੂੰ।
ਜੀ ਜੀ ਬਹੁਤ ਹਾਂ, ਸਲੂਟ ਆ ਜੀ, ਸਲੂਟ ਬਿਲਕੁਲ। ਤੇ ਬਾਕੀ ਇਹ ਆ ਵੀ ਹੁਣ ਜਿਹੜੀ ਲੇਟੈਸਟ ਵੀ ਅੱਜ ਵੀ ਦੁਬਾਰਾ ਫੇਰ ਗੱਲਬਾਤ ਹੋਈ ਆ ਟਰੂਡੋ ਹੋਰਾਂ ਦੀ ਆਪਣੇ ਟਰੰਪ, ਇੱਕ ਮਹੀਨੇ ਦੇ ਲਈ ਟਾਲ ਦਿੱਤਾ।
ਇੱਕ ਮਹੀਨੇ ਦੇ ਲਈ ਟਾਲਤਾ ਜੀ ਇਹਨੇ, ਇੱਕ ਮਹੀਨੇ ਲਈ ਕੈਨੇਡਾ ਦਾ ਵੀ ਟਾਲਤਾ।
ਉਸ ਤੋਂ ਬਾਅਦ ਜਿਹੜੀ ਫੋਨ ਤੇ ਗੱਲਬਾਤ ਹੋਈ ਆ, ਉਹਦੇ ਤੇ ਇਹ ਕਿਹਾ ਜਾ ਰਿਹਾ ਵੀ ਹੁਣ ਜਿਹੜਾ ਹੈਗਾ ਇਹ ਵੱਧ ਤੋਂ ਵੱਧ ਜਿਹੜਾ ਬਾਰਡਰ ਸਿਕਿਉਰਿਟੀ ਉੱਤੇ ਜਿਹੜਾ ਨਵੇਂ ਚੌਪਰਸ ਦੇ ਨਾਲ ਤੇ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਅਕੋਰਡਿੰਗਲੀ ਇਹ ਗੱਲਬਾਤ ਹੋਈ ਆ ਕਿ ਆਪਾਂ ਬਾਰਡਰ ਦੀ ਜਿਹੜੀ ਸਿਕਿਉਰਿਟੀ ਆ ਉਹਨੂੰ ਕਿਵੇਂ ਆਪਾਂ ਟਾਈਟ ਕਰ ਸਕਦੇ ਆ।
ਦਿਲਬਾਗ, ਤੁਹਾਨੂੰ ਯਾਦ ਹੋਊਗਾ ਆਪਾਂ ਕਵਰ ਵੀ ਕੀਤਾ ਸੀ ਤਕਰੀਬਨ ਮਹੀਨਾ ਪਹਿਲਾਂ, 1.3 ਬਿਲੀਅਨ ਡਾਲਰ ਆਪਣੇ ਟਰੂਡੋ ਸਰਕਾਰ ਨੇ ਬਾਰਡਰ ਸਿਕਿਉਰਿਟੀ ਦੇ ਲਈ ਦਿੱਤੇ ਆ ਜੀ, ਤਾਂ ਜੋ ਹੋਰ ਤਾਇਨਾਤ ਕੀਤੇ ਜਾਣ, ਡਰੋਨਸ ਉੱਤੇ ਛੱਡੇ ਜਾਣ, ਹੈਲੀਕਾਪਟਰ ਛੱਡੇ ਜਾਣ।
ਹੂੰ ਹੂੰ ਜੀ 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 ਹਾਂਜੀ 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 ਹਾਂਜੀ।
ਤੇ ਜਾਂ ਤਾਂ ਮੈਨੂੰ ਲੱਗਦਾ ਟਰੰਪ ਸਾਹਿਬ ਅਖਬਾਰ ਨਹੀਂ ਪੜ੍ਹਦੇ ਜਾਂ ਇਹਨੂੰ।
ਹੂੰ
ਅੱਛਾ, ਫਿਰ ਇਹ ਕੈਨੇਡਾ ਦੀ ਗੱਲ ਕਰਦੇ ਆ, ਚੀਜ਼ਾਂ ਤਾਂ ਇਹ ਚੋਰੀ ਕੈਨੇਡਾ ਵਾਲਿਆਂ ਦੀ ਕਰਕੇ ਬੈਠੇ ਆ।
ਜੀ।
ਆ ਜਿਹੜੀ ਨਾਸਾ ਦੀ ਗੱਲ ਕਰਦੇ ਆ ਨਾ, ਆ ਜਿਹੜੀ ਉੱਪਰ ਰੋਬੋਟਿਕ ਆਰਮ ਆ, ਜਿਹਦੇ ਨਾਲ ਸਮਾਨ ਚੱਕਣਾ ਕਰਨਾ, ਈਵਨ ਇੱਥੋਂ ਤੱਕ ਕਿ ਜਿਹੜੇ ਆਪਣੇ ਐਸਟ੍ਰੋਨੌਟਸ ਆ ਉਹਨਾਂ ਨੂੰ ਸਪੇਸ ਵਾਕ ਕਰਾਉਣੀ, ਉਹ ਕੈਨੇਡਾ ਦੀ ਆ।
ਹੂੰ
ਜਿਹੜਾ ਸੂਟ ਆ ਕੱਢਿਆ ਸੀਗਾ ਨਾਸਾ ਵਾਲੇ ਐਸਟ੍ਰੋਨਟ ਪਾਉਂਦੇ ਆ, ਉਹ ਕੈਨੇਡਾ ਦੀ ਕਾਢ ਆ।
ਹੂੰ
ਜਿਹੜੀਆਂ ਮਾਸਕ ਆ, ਉਹ ਕੈਨੇਡਾ ਦੀ ਕਾਢ ਆ। ਬਾਸਕਟਬਾਲ ਜਿਹਨੂੰ ਇਹ NBA ਬਣਾਈ ਫਿਰਦੇ ਆ, ਉਹ ਕੈਨੇਡੀਅਨ ਅੰਟਾਰੀਓ ਦੇ ਸੂਬੇ ਦਾ ਸੀਗਾ ਜਿਹਨੇ ਦੀ ਕਾਢ ਕੱਢੀ ਸੀ।
ਹੂੰ ਬਿਲਕੁਲ ਯਾ
ਲਕਰਾਸ ਉਹਨਾਂ ਨੇ ਕੱਢੀ ਸੀ ਸਾਡੇ ਵਾਲਿਆਂ ਨੇ, ਹੈ।
ਹੂੰ ਹੂੰ
ਟੈਲੀਫੋਨ ਸਾਡੇ ਵਾਲਿਆਂ ਨੇ ਕੱਢਿਆ ਇੱਥੇ ਆਪਣੇ ਬ੍ਰੈਂਟਫੋਰਡ ਦੇ ਵਿੱਚ, ਹੈ।
ਬ੍ਰੈਡਫੋਰਡ ਦੇ ਵਿੱਚ, ਬਿਲਕੁਲ, ਹਾਂ।
ਮਤਲਬ ਹਾਕੀ ਸਾਡੇ ਵਾਲਿਆਂ ਨੇ ਕੱਢੀ ਆ, ਠੀਕ ਆ।
ਯਾ
ਮਤਲਬ ਕਿਹੜੀ ਚੀਜ਼ ਆ ਜਿਹੜੀ ਕੈਨੇਡੀਅਨ ਨੇ ਅਸੀਂ ਰੌਲਾ ਨਹੀਂ ਪਾਉਂਦੇ?
ਹੂੰ
90% ਤੁਸੀਂ ਕਿਸੇ ਅਮਰੀਕਨ ਦੇ ਨਾਲ ਗੱਲ ਕਰਕੇ ਦੇਖੋ ਨਾ, ਇੰਨੇ ਜ਼ਿਆਦਾ ਉਹ ਲੋਕ ਇਗਨੋਰੈਂਟ ਆ, ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਜਿਹੜੇ ਕੈਨੇਡੀਅਨ ਲੋਕ ਆ ਨਾ, ਜਿਹੜੇ ਇਗਲੂ ਨਹੀਂ ਹੁੰਦੇ ਕਿ ਬਰਫ਼ ਦੇ ਬਣਾਏ ਹੋਏ ਘਰ ਹੁੰਦੇ ਆ, ਅਸੀਂ ਉਹਨਾਂ 'ਚ ਰਹਿੰਦੇ ਆ ਤੇ ਕੁੱਤਿਆਂ ਵਾਲੀਆਂ ਸਲੈਡ ਦੇ ਉੱਪਰ ਹੀ ਅਸੀਂ ਰਾਈਡ ਕਰਦੇ ਆ।
ਹਾਂ ਹਾਂ ਰਾਈਡ ਕਰਦੇ ਆ।
ਇਹ ਉਹਨਾਂ ਦੀ ਸੋਚ ਆ।
ਯਾ।
ਔਰ this is what they are thinking, ਹਨਾ।
ਹੂੰ ਯਾ, it's true.
ਔਰ ਮੈਂ ਤਾਂ ਦਸਾਂ ਨੂੰ ਪੁੱਛ ਕੇ ਦੇਖੋ ਵੀ ਮੈਪ ਤੇ ਸਾਨੂੰ ਟੋਰਾਂਟੋ ਦਿਖਾਇਓ ਕਿੱਥੇ ਆ, ਉਹਨਾਂ ਨੂੰ ਇਹ ਨਹੀਂ ਪਤਾ, ਹਨਾ।
ਹੂੰ
ਫਿਰ ਸਾਡੇ ਕੋਲ ਡੈਰੀ ਫਾਰਮ ਬਥੇਰੇ ਆ, ਸਾਡੇ ਕੋਲ ਉਪਜਾਊ ਜ਼ਮੀਨ ਬਹੁਤ ਆ, ਹਨਾ। ਸਾਡੇ ਕੋਲ ਤੇਲ ਇੰਨਾ ਪਿਆ, ਸਾਡਾ ਗ੍ਰੀਨਲੈਂਡ ਤੇ ਕਬਜ਼ਾ ਕਰਨ ਨੂੰ ਫਿਰਦਾ ਹੈ, ਕਿਉਂਕਿ ਇਹਨੂੰ ਪਤਾ ਉੱਥੇ ਤੇਲ ਦੇ ਰਿਸੋਰਸ ਆ, ਮਾਈਨਿੰਗ ਉੱਥੇ ਹੁੰਦੀ ਆ,
ਬਾਕੀ ਬਾਈ ਜੀ ਆਪਾਂ ਤੇਲ ਪਿਆ, ਬਿਲਕੁਲ, ਹਾਂ। ਪਰ ਬਾਈ ਜੀ ਇਹ ਕੋਈ ਗੱਲਾਂ ਹੀ ਨਹੀਂ ਕਹਿਣ ਵਾਲੀਆਂ ਉਹਦੀਆਂ ਵੀ ਕਿ ਤੇ ਇਹ 51ਵੀਂ ਸਟੇਟ ਬਣ ਜੂਗੀ, ਐ ਹੋ ਜੂਗੀ।
ਹਨਾ।
ਇਹ ਤਾਂ ਲਾਈਕ ਜਿਵੇਂ ਕਹ ਲਓ ਕਿ ਬਹੁਤ ਹੀ ਬੇਹੂਦੀਆਂ ਜਿਹੀਆਂ ਗੱਲਾਂ, ਬੇਹੂਦੀਆਂ ਜਿਹੀਆਂ ਸਟੇਟਮੈਂਟ ਨੇ, right?
The 51st state, that's not going to happen. It's just a non-starter. Canadians are incredibly proud of being Canadian. But
so
ਉਹ ਟਰਾਈ ਕੀਤੀ ਸੀ ਨਾ, ਟਰਾਈ ਕੀਤੀ ਸੀਗੀ ਇਹਨਾਂ ਨੇ ਕਬੈਕ ਦੀ, ਕਬੈਕ ਨੂੰ ਵਰਲਡ ਵਾਰ 2 ਦੇ ਵਿੱਚ ਟਰਾਈ ਕੀਤੀ ਸੀ ਉਹ ਕਬੈਕ ਨੂੰ ਲੈਣ ਦੀ, ਤੇ ਉਦੋਂ ਕਿਉਂ ਨਾ ਲੈ ਸਕੇ ਇਹ?
ਹਾਂ, ਕਬੈਕ ਦੀ ਕੀਤੀ ਸੀ।
ਇਹਨੇ ਦੁਨੀਆ ਦੇ ਵਿੱਚ ਦਹਿਸ਼ਤ ਮਚਾਈ ਆ, ਭਾਵੇਂ ਜੀ ਸਦਾਮ ਹੁਸੈਨ ਨੂੰ ਮਾਰ ਦੇਣਾ ਜਾ ਕੇ ਜੀ, weapons of the mass destruction, ਕੁਛ ਨਹੀਂ ਨਿਕਲਿਆ। ਖੜਾ ਕਰਤਾ ਉਸਾਮਾ ਬਿਨ ਲਾਦਨ ਨੂੰ ਆਪ ਉੱਥੇ ਰਸ਼ੀਆ ਦੇ ਵਿਰੁੱਧ ਲੜਾਇਆ, ਬਾਅਦ 'ਚ ਉਹਨੂੰ ਖਤਮ, ਜੀਨੀ ਪੈਦਾ ਕਰੀ ਜਾਂਦੇ ਆ।
ਬਾਕੀ ਗੱਲ ਹਾਂ
ਇਹਦਾ ਮੈਨੂੰ ਇੱਕ ਗੱਲ ਲੱਗਦਾ ਦਿਲਬਾਗ, I don't know what you think of it, ਇਹ ਮੈਨੂੰ ਉਦਾਂ ਦਾ ਲੱਗਦਾ ਜਿੱਦਾਂ ਨਾ ਸਕੂਲ ਦੇ ਵਿੱਚ ਜਾਂ ਕਾਲਜ ਦੇ ਵਿੱਚ ਇੱਕ ਬਦਮਾਸ਼ ਜਿਹਾ ਹੁੰਦਾ ਨਾ, ਹਰ ਇੱਕ ਦੇ ਨਾਲ ਹੀ ਪੰਗਾ ਲਾਈ ਰੱਖਦਾ, ਹਰ ਇੱਕ ਦੇ ਨਾਲ ਹੀ ਪੰਗਾ ਲਾਈ ਰੱਖਦਾ।
ਹੂੰ
ਮੇਰੇ ਵਰਗਾ ਇੱਕ ਵਾਰੀ ਹਨਾ ਮਾੜਾ ਝੀੜਾ ਜਿਹਾ ਕੇ ਇੱਕ ਦੋ ਥੱਪੜ ਮਾਰ ਜਾਂਦਾ ਉਹਦੇ, ਉਦੋਂ ਹੀ ਰੋਣਾ ਛੁੱਟ ਜਾਂਦਾ।
ਹੂੰ ਹੂੰ
ਜਦੋਂ ਦੇਖਦਾ ਨਸੀਰ ਫੁੱਟ ਗਈ ਮੇਰੀ, ਖੂਨ ਨਿਕਲਿਆ, ਖੂਨ ਨਿਕਲਿਆ, ਉਦੋਂ ਰੋਣਾ ਸ਼ੁਰੂ ਕਰ ਦਿੰਦਾ। ਇਹ ਉਹਨਾਂ ਚੋਂ ਆ ਜਿਹੜਾ ਕਹਿੰਦਾ ਠਹਿਰ ਜਾਓ ਤੁਸੀਂ, ਓਏ ਇੱਥੇ ਠਹਿਰਿਓ, ਮੈਂ ਘਰੋਂ ਪਿਸਤੌਲ ਚੱਕ ਕੇ ਲਿਆਵਾਂ।
ਹੂੰ ਹੂੰ
ਇਹ ਮੈਨੂੰ ਜਦੋਂ ਮੈਂ ਇਹਦਾ ਦੇਖਦਾ ਮੈਨੂੰ ਉਦੋਂ ਦੀ ਉਦਾਂ ਦਾ ਲੱਗਦਾ ਹੈ।
ਇਹ ਨਜਾਇਜ਼ ਦਾ ਕੀ ਕਹਿੰਦੇ ਹੁੰਦੇ ਨੇ ਵੀ ਜਿਵੇਂ ਕਹਿ ਲਓ ਕਿ ਖਾੜਕੂ ਆ। ਸੋ ਬਾਕੀ ਗੱਲ ਇਹ ਆ ਵੀ ਬਾਈ ਜੀ ਅਸੀਂ ਟਾਈਮ ਹੋ ਜਾਣਾ ਤੇ ਪਰ ਅਸੀਂ ਇੱਕ ਵਾਰ ਫੇਰ ਜਿਹੜਾ ਸਾਡਾ ਪ੍ਰਧਾਨ ਮੰਤਰੀ ਆ ਟਰੂਡੋ, ਉਹਨਾਂ ਨੇ ਜਿਹੜੇ ਹਿਸਾਬ ਦਾ ਸਟੈਂਡ ਲਿਆ, ਜਿਹੜੇ ਹਿਸਾਬ ਦੀ ਸਿੱਧੀ ਸਟੇਟਮੈਂਟ ਦੇ ਕੇ ਉਹਨਾਂ ਦੀ ਹਿੱਕ ਦੇ ਵਿੱਚ ਵੱਜਿਆ ਏ, ਜੁਰਤ ਕੀਤੀ ਆ, ਕਿਉਂਕਿ ਇਹਦੇ ਬਿਨਾਂ ਅਸੀਂ ਨਹੀਂ ਸੀ ਇਸ ਪੋਜੀਸ਼ਨ ਤੇ ਪਹੁੰਚ ਸਕਦੇ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਕੈਨੇਡਾ ਤੇ ਜਿਹੜੇ ਹੈਗੇ ਨੇ ਅਮਰੀਕਾ ਦੇ ਯੂਐਸ ਦੇ ਸੰਬੰਧ ਆ ਜਿਹੜੇ, ਕਿਉਂਕਿ ਵੇਖੋ ਅਸੀਂ ਹਰ ਜਗ੍ਹਾ ਦੇ ਉੱਤੇ ਉਹਨਾਂ ਦੇ ਨਾਲ, ਭਾਵੇਂ ਕੋਈ 9/11 ਦੀ ਗੱਲ ਹੋਵੇ ਉਸ ਵੇਲੇ, ਜਾਂ ਜਦੋਂ ਵੀ ਕਿਤੇ ਇਹਨਾਂ ਨੂੰ ਕੋਈ ਭਿਆਨਕ ਹੜ੍ਹ ਆਉਂਦੇ ਨੇ ਜਾਂ ਕੋਈ ਅਰਥਕੁਇਕ ਹੁੰਦਾ ਏ, ਉੱਥੇ ਕੈਨੇਡਾ ਇਹਨਾਂ ਦਾ ਹਮੇਸ਼ਾ ਸਾਥੀ ਬਣ ਕੇ ਖੜਦਾ।
ਵਧੀਆ ਬਣੇ ਰਹਿਣਗੇ।
ਹਾਂ, ਬਾਕੀ ਸਿਕਿਉਰਿਟੀ ਪੱਖ ਤੋਂ ਉਹ ਵੀ ਸਾਡੇ ਹਮੇਸ਼ਾ ਸਾਥੀ ਬਣ ਕੇ ਖੜਦੇ ਨੇ। ਸਾਨੂੰ ਉਨੀ ਜਿਹੜੀਆਂ ਫੌਜਾਂ ਨਹੀਂ ਰੱਖਣੀਆਂ ਪੈਂਦੀਆਂ, ਉਹਦੇ ਕਰਕੇ ਅਸੀਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਹਮੇਸ਼ਾ। ਪਰ ਇਸ ਗੱਲ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਕਿ ਵੀ ਜਿਹੜੀ ਟਰੂਡੋ ਸਾਹਿਬ ਨੇ ਸਟੈਂਡ ਲਿਆ, ਜਿਹੜੇ ਲੋਕ ਜਿਹੜੇ ਉਹਨਾਂ ਦੀ ਲੀਡਰਸ਼ਿਪ ਨੂੰ ਬਹੁਤ ਵਾਰ ਚੈਲੰਜ ਕਰਦੇ ਸੀ, ਤੁਸੀਂ ਯਾਦ ਕਰਿਆ ਕਰੋਗੇ ਇਸ ਇਨਸਾਨ ਨੂੰ ਜਦੋਂ ਇਹ ਚਲਿਆ ਗਿਆ ਕਿ ਇਹਦੇ ਕੋਲ ਕਿੰਨੀ ਜੁਰਤ ਹੈ ਸੀ, ਭਾਵੇਂ ਉਹ ਕੈਨੇਡਾ ਲਈ ਹੋਵੇ, ਕੈਨੇਡਾ ਦੇ ਵਸਨੀਕਾਂ ਲਈ ਪਿਛਲੇ ਦਿਨਾਂ ਦੇ ਵਿੱਚ ਨਿੱਜਰ ਸਾਹਿਬ ਲਈ ਹੋਵੇ ਜਾਂ ਕੁਛ ਵੀ ਹੋਵੇ, ਪਰ ਇਸ ਬੰਦੇ ਨੇ ਸਿੱਧਾ ਸਟੈਂਡ ਲਿਆ, ਮਾਈਕ ਤੇ ਆ ਕੇ ਸਿੱਧੀ ਗੱਲ ਕੀਤੀ ਹੈ।
ਹਾਂ
ਸੋ ਅਸੀਂ ਤਾਂ ਇੱਕ ਵਾਰ ਫਿਰ ਟਰੂਡੋ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਜੀ, ਔਰ Thank you ਉਹਨਾਂ ਦਾ।
ਜੀ।
ਔਰ ਸਾਡਾ ਫਰਜ਼ ਬਣਦਾ ਐਜ਼ ਅ ਪਬਲਿਕ ਤੇ ਆ ਜਿਹੜੇ ਦੂਜੇ ਨਾ ਹੁਣ ਪ੍ਰਾਈਮ ਮਿਨਿਸਟਰ ਬਣਨ ਨੂੰ ਫਿਰਦਾ ਪੀਅਰ ਪਾਲੀਵਰ ਇਹਨਾਂ ਦਾ ਪੀਸੀ ਵਾਲਾ ਆ, ਹੁਣ ਥੋੜੇ ਬਿਆਨ ਦਿੱਤਾ, ਨਹੀਂ ਤਾਂ ਹੁਣ ਟਰੂਡੋ ਦੀ ਫਿਰ ਵੀ ਇੰਨਾ ਨਹੀਂ ਉਹਦੇ ਤੋਂ ਸਰਿਆ ਵੀ ਅਸੀਂ ਸਪੋਰਟ ਕਰਦੇ ਵੀ ਇਹਨੇ ਸਟੈਂਡ ਲਿਆ।
ਜੀ ਜੀ।
ਉਹੀ ਬਿਆਨ ਉਹਨੂੰ ਨਾ ਥੋੜਾ ਜਿਹਾ ਬਦਲ ਕੇ ਤਾਂ ਬਸ ਆਪਦੀ ਸ਼ਬਦਾਵਲੀ ਵਰਤ ਕੇ ਹੁਣ ਆਪਣਾ ਏਜੰਡਾ ਕੱਢਦਾ ਜੀ, ਜਦੋਂ ਮੈਂ ਬਣਿਆ ਮੈਂ ਇਦਾਂ ਕਰਨਾ ਸੀ। ਉਹ ਜਦੋਂ ਤੂੰ ਬਣੇਗਾ ਉਹ ਬਾਅਦ ਦੀਆਂ ਗੱਲਾਂ, ਉਹਦਾ ਕਰ ਗਿਆ, ਉਹ ਤਾਂ ਜਾਣ ਲੱਗਾ ਵੀ ਕਰ ਗਿਆ, ਕਿਉਂਕਿ ਸਾਡਾ ਅਜੇ ਵੀ ਉਹੀ ਪ੍ਰਧਾਨ ਮੰਤਰੀ ਆ ਸਾਡਾ। ਸਾਡਾ ਫਰਜ਼ ਬਣਦਾ ਉਹਦੇ ਫੁੱਲ ਚੜਾਓ।
ਹਾਂਜੀ ਹਾਂਜੀ, ਬਿਲਕੁਲ
ਉਹਨੇ ਬਹੁਤ ਵਧੀਆ ਸਟੈਂਡ ਲਿਆ ਕੈਨੇਡੀਅਨਸ ਲਈ। ਔਰ ਸਾਰੇ ਇੱਕ ਵਾਰੀ ਫਿਰ ਕੈਨੇਡੀਅਨ ਲੋਕਾਂ ਨੂੰ ਵੀ, ਭਾਵੇਂ ਉਹ ਸਾਡੇ ਪ੍ਰੀਮੀਅਰ ਨੇ, ਜਿੱਥੋਂ ਦਾ ਮਰਜ਼ੀ ਹੋਵੇ, ਜੋ ਸਾਡੇ ਮਰਜ਼ੀ ਮਤਭੇਦ ਹੋਣ, ਭਾਵੇਂ ਸਾਡੇ ਉਹ ਐਮਪੀਪੀ ਆ, ਭਾਵੇਂ ਸਾਡੇ ਉਹ ਐਮਪੀਪੀ ਆ, ਐਮਐਲਏ ਆ, ਭਾਵੇਂ ਸਾਡੇ ਉਹ ਕਾਉਂਸਲਰ ਆ, ਭਾਵੇਂ ਸਾਡੇ ਉਹ ਸਕੂਲ ਟਰਸਟੀ ਆ, ਸਾਰਿਆਂ ਨੂੰ ਸਲੂਟ ਆ।
ਬਿਲਕੁਲ। ਜੀ
ਸਾਰਿਆਂ ਨੇ ਇਕੱਠੇ ਹੋਏ ਆ। ਹਜੇ ਹੋਰ ਲੋੜ ਪੈਣੀ ਆ, ਕਿਉਂਕਿ ਹਜੇ ਟਾਲਿਆ ਇਹਨਾਂ ਨੇ ਇੱਕ ਮਹੀਨੇ ਲਈ, ਹਜੇ ਹੋਰ ਲੋੜ ਪੈਣੀ ਆ।
ਜੀ।
ਸੋ ਇਦਾਂ ਇਕੱਠੇ ਰਵਾਂਗੇ ਤਾਂ ਮੰਨ ਲਓ ਕਹਿੰਦੇ ਹੁੰਦੇ ਨਾ ਵੀ ਜੇ ਕਿਸੇ ਨੂੰ ਮਾਰਨਾ ਹੋਵੇ ਤਾਂ ਇਦਾਂ ਕਰਨਾ ਪੈਂਦਾ, ਨਹੀਂ ਤਾਂ ਫਿਰ ਅਸੀਂ ਇਕੱਲੇ ਇਕੱਲੇ ਰਹਿ ਜਾਣਾ, ਹਨਾ।
ਹਾਂ, ਲੋੜ ਪਊ, ਬਿਲਕੁਲ। ਬਿਲਕੁਲ।
ਇਕੱਤਰ ਹੋਵੇ। So very well said Dilbag, thank you ਤੇਰਾ।
ਤੇ ਅਗਲੇ ਹਫਤੇ ਫਿਰ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ। Thank you, thank you.